ਸਵਾਗਤ ਹੈ।
ਆ ਦੇਖੋ ਉੱਤੋਂ
ਥੱਲੇ ਬਾਈ ਜੀ ਨੰਬਰ ਬਣਾਉਣ ਦੀ ਗੱਲ ਮੈਂ ਕਿਹਾ ਮੇਰੀ ਗੱਲ
ਨੰਬਰ ਬਣਾਉਂਦੀ ਨੇ, ਮੈਂ ਮੌਜੂਦਾ ਬੰਦਾ ਸਰਕਾਰ ਦਾ, ਮੈਂ ਜਿਹੜੀ ਆਮ ਆਦਮੀ ਪਾਰਟੀ ਦਾ ਬੰਦਾ ਮੈਂ।
ਕਿਆ ਦਾ ਕਿਹਦੀ ਸਰਕਾਰ ਨੂੰ ਤੇ ਅਸੀਂ ਕੀ ਦਿਆਂਗੇ?
ਇਹਦਾ ਮਤ- ਇਹਦੇ ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ
ਨਹੀਂ, ਜੇ ਇਹਨਾਂ ਨਾਲ ਸੈਂਡ ਪਿਆ ਆਹ ਪਾਉਣੀ ਸੈਂਡ ਅੱਜ
ਉਹ ਸੈਂਡ ਦਾ ਪਾ ਰਹੇ, ਸੈਂਡ ਦੀ ਕੋਈ ਮਾਤਰਾ ਤਾਂ ਹੋਊਗੀ।
ਤੇ ਥੱਲੇ ਹੈ ਹੀ ਨਹੀਂ ਗੀ ਥੱਲੇ ਕੀ ਗਟਕਾ ਹੈ ਹੀ ਨਹੀਂ ਪੱਥਰ ਦੀ ਕਿਤੋਂ ਲੈਂਦੀ
ਜੇ ਦੋ ਇੰਚੀ ਗਟਕਾ ਤੇ ਦੋ ਇੰਚੀ ਸੈਂਡ ਪੈਂਦੀ, ਉਹ ਗਟਕਾ ਵੀ ਛੱਡ, ਦੋ ਇੰਚੀ ਪੈਂਦੀ ਕਿ ਨਹੀਂ ਪੈਂਦੀ ਇੱਥੇ? ਘੱਗਰ ਸੈਂਡ ਪੈਂਦੀ ਕਿ ਨਹੀਂ ਪੈਂਦੀ?
ਆਹ ਦੇ ਉੱਤੇ ਸਾਹਮਣੇ ਆਹ ਕੀ ਹੋਰ ਕੀ ਆਹ ਆਹ ਕਿਤੇ ਲੈਵਲ ਉੱਚਾ ਹੁੰਦਾ ਕਿਤੇ ਨੀਵਾਂ ਹੁੰਦਾ ਇਹਦਾ।
ਘੱਗਰ ਸੈਂਡ ਮੈਨੂੰ ਦੱਸ ਦੋ ਇੰਚ ਕਿਹੜੀ ਆ? ਆ ਤੀਹ ਸੈਂਟੀਮੀਟਰ ਵੀ ਨਹੀਂ ਆ, ਦਿਖਾ ਮੈਨੂੰ ਕਿਹੜੀ ਆ ਇਹ। ਲੈ, ਉੱਚਾ ਹੁੰਦਾ ਕੋਈ ਇੱਕ ਇੰਚੀ ਦਿਖਾ ਦਿਓ ਜੀ, ਅੱਧੀ ਇੰਚੀ ਦਿਖਾ ਦਿਓ ਕਦੇ ਪਈ ਹੋਵੇ। ਆਹ ਲਓ, ਆਹ ਥੱਲੇ ਮਿੱਟੀ ਆ ਦੂਜੀ, ਆਹ ਲਓ। ਉਹ ਵੀ ਇਹਨਾਂ ਦੇ ਜਿਹੜੀ ਪੁਰਾਣੀ ਬਣੀ ਸੀ ਸੜਕ, ਉੱਥੋਂ ਪੱਟ ਕੇ ਇਹਨਾਂ ਦੇ ਰੈਂਪ ਤੋੜ ਕੇ ਜਿਹੜੀ ਥੱਲੇ ਬਰਮ ਸੀਗੀ, ਬਰਮ ਦੇ ਉੱਤੇ ਲਾਈ ਜਾਂਦੇ ਆ। ਮੈਨੂੰ ਇਹ ਸਮਝ ਨਹੀਂ ਆਉਂਦੀ, ਜੇ ਪੱਕੀ ਸੜਕ ਤੇ ਟਾਇਰ ਲੱਗ ਜਾਂਦੀ ਫਿਰ ਕਿਤੇ ਬੈਠਣੀ ਸੀ। ਪਹਿਲਾਂ ਉਹਨੂੰ ਤਿੰਨ ਫੁੱਟ ਪੱਟਤਾ, ਹੁਣ ਕੱਚੀ ਦੇ ਉੱਤੇ ਲਾਈ ਜਾਂਦੇ ਆ, ਨਾ ਘੱਗਰ ਸੈਣ ਨਾ ਕੋਈ ਗਟਕਾ।
ਆਮ ਆਦਮੀ ਪਾਰਟੀ ਦੇ Faridkot ਤੋਂ ਨਗਰ ਕੌਂਸਲਰ ਵਿਜੇ ਛਾਬੜਾ ਦੇ ਐਸਐਚਓ ਨਾਲ ਪਏ ਰੌਲੇ ਤੋਂ ਬਾਅਦ ਇਹ ਮਾਮਲਾ ਠੰਡਾ ਹੋਇਆ ਹੈ ਤੇ ਹੁਣ ਦੂਸਰੇ ਐਮਸੀ Faridkot ਨਾਲ ਸੰਬੰਧਿਤ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇੱਕ ਜਿਹੜੀ ਸੜਕ ਬਣ ਰਹੀ ਹੈ ਕੋਤਵਾਲੀ ਦੇ ਸਾਹਮਣੇ ਦੀ, ਉੱਥੇ ਪੰਗਾ ਪਾ ਲਿਆ ਹੈ। ਉਹਨਾਂ ਕਿਹਾ ਕਿ ਜਿਹੜੀ ਸੜਕ ਬਣਾਈ ਜਾ ਰਹੀ ਆ, ਉਸ ਦੇ ਵਿੱਚ ਵੱਡੀਆਂ ਬੇਨਿਯਮੀਆਂ ਕੀਤੀਆਂ ਜਾ ਰਹੀਆਂ ਤੇ ਇੰਟਰਲੋਕਿੰਗ ਟਾਈਲਾਂ ਦੇ ਥੱਲੇ ਨਾ ਗਟਕਾ ਲਾਇਆ ਜਾ ਰਿਹਾ ਤੇ ਨਾ ਹੀ ਘੱਗਰ ਸੈਂਡ ਪਾਇਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਠੇਕੇਦਾਰ ਦੇ ਕੁਝ ਮੁਲਾਜ਼ਮਾਂ ਨੇ ਨਗਰ ਕੌਂਸਲਰ ਦੇ ਨਾਲ ਤਲਖ ਕਲਾਮੀ ਵੀ ਕੀਤੀ। ਆਓ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਵੀਡੀਓ।
ਆ ਲਓ ਜੀ, ਇਹ ਦੇਖੋ, ਇਹ ਠੇਕੇਦਾਰ ਸਾਹਿਬ ਲਾ ਰਹੇ ਜੀ ਟਾਇਲ। ਵੇਖੋ, ਕਰੋੜਾਂ ਰੁਪਈਏ ਦਾ ਇੱਥੇ ਬਣਾਇਆ ਗਿਆ ਬਜਟ। ਘੱਟੋ ਘੱਟ ਆਟੇ ਦੇ ਵਿੱਚ ਨੂਨ ਹੁੰਦਾ, ਨੂਨ ਦੇ ਵਿੱਚ ਹੀ ਆਟਾ ਪਾਇਆ ਪਿਆ ਜੀ। ਲਓ ਦੇਖੋ, ਕੋਈ ਹੈ ਇਹ 'ਚ? ਇਹਦੀ ਬਿਲਕੁਲ ਸੀਬੀਆਈ ਜਾਂਚ ਕਰਾਵਾਂਗੇ ਜੀ, ਕੋਈ ਨਹੀਂ ਛੱਡੇ ਜੋ।
ਕੀ ਹੈ ਫਿਰ?
ਕੀ ਹੈ ਇਹਦੇ ਥੱਲੇ ਦੱਸੋ, ਪੱਟ ਕੇ ਦੱਸੋ ਮੈਨੂੰ ਕੀ ਹੈ ਥੱਲੇ, ਕਿੱਥੇ ਗੱਟਕਾ ਇਹਦੇ ਥੱਲੇ? ਕਿੰਨੇ ਇੰਚ, ਕਿੰਨੇ
ਗਟਕਾ ਹੈ ਹੀ ਨਹੀਂ ਗਟਕਾ ਹੈ ਤੈਨੂੰ ਤੁਹਾਨੂੰ ਪਤਾ ਕਿਸੇ ਗੱਲ ਦਾ ਗਟਕਾ ਚ ਹੈਗਾ ਪਹਿਲਾਂ? ਲੈ ਇੱਕ ਇੱਕ ਮਿੰਟ ਪਹਿਲਾਂ ਤੁਸੀਂ ਮੈਂ ਤੁਸੀਂ ਮੈਨੂੰ ਇਹ ਦੱਸੋ ਗਟਕਾ ਹੈਗਾ ਇੱਥੇ?
ਖੁਸ਼ ਹੋਵੇ, ਕਿੰਨੇ ਇੰਚ ਤੇ ਘੱਗਰ ਸੈਣ ਕਿੰਨੇ ਸਿਰ ਪੈਂਦੀ? ਘੱਗਰ ਸੈਣ ਕਿੰਨੇ ਇੰਚੀ ਪੈਂਦੀ?
ਤੀਹ ਮੈਂ ਮੰਗਾ ਘੱਗਰ ਸੈਂਡ ਦਾ
ਦਿਖਾਓ ਮੈਨੂੰ ਤੀਹ ਇੰਚ ਇੰਚ ਆ, ਦਿਖਾਓ ਕਿਹੜੀ ਤੀਹ ਐਮ ਐਮ ਹੈ।
ਤੀਹ ਮੈਂ ਕਿੰਨੀ ਹੁੰਦੀ ਕੀ ਤੁਸੀਂ ਮੈਂ ਮਿਲ ਲਓ ਤੁਸੀਂ ਘੱਗਰ ਗਟਕਾ ਕਹੀ ਨੂੰ ਪਤਾ ਹੀ ਨਹੀਂ ਕਿ ਵੀ ਕੀ ਮਾਲ ਬਣ ਵੀ ਨਹੀਂ ਪੈਣਾ।
ਉਹ ਭਾਈ ਸਾਹਿਬ, ਮੇਨ ਗਲੀਆਂ ਦੇ ਵਿੱਚ ਭਾਵੇਂ ਤਿੰਨ ਫੁੱਟ ਚੌੜੀ ਹੋਵੇ ਤੇ ਗਟਕਾ ਪੈ ਕੇ ਬਣਦੀ ਹੈ।
ਬਾਈ ਜੀ ਗਟਕਾ ਚ
ਆ ਮੇਨ ਰੋਡ ਆ ਜਿਹੜੀ ਸਿੱਧੀ ਮਿੱਟੀ ਦੇ ਉੱਤੇ ਲਾਈ ਜਾ ਰਹੀ। ਦੇਖੋ ਯਾਰ, ਪਹਿਲੀ ਵਾਰੀ ਹੋਇਆ ਇਹ। ਆ ਦੇਖੋ ਉੱਤੋਂ
ਥੱਲੇ ਬਾਈ ਜੀ ਨੰਬਰ ਬਣਾਉਣ ਦੀ ਗੱਲ ਮੈਂ ਕਿਹਾ ਮੇਰੀ ਗੱਲ
ਨੰਬਰ ਬਣਾਉਂਦੀ ਨੇ, ਮੈਂ ਮੌਜੂਦਾ ਬੰਦਾ ਸਰਕਾਰ ਦਾ, ਮੈਂ ਜਿਹੜੀ ਆਮ ਆਦਮੀ ਪਾਰਟੀ ਦਾ ਬੰਦਾ ਮੈਂ।
ਕਿਆ ਦਾ ਕਿਹਦੀ ਸਰਕਾਰ ਨੂੰ ਤੇ ਅਸੀਂ ਕੀ ਦਿਆਂਗੇ?
ਇਹਦਾ ਮਤ- ਇਹਦੇ ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ
ਨਹੀਂ, ਜੇ ਇਹਨਾਂ ਨਾਲ ਸੈਂਡ ਪਿਆ ਆਹ ਪਾਉਣੀ ਸੈਂਡ ਅੱਜ
ਉਹ ਸੈਂਡ ਦਾ ਪਾ ਰਹੇ, ਸੈਂਡ ਦੀ ਕੋਈ ਮਾਤਰਾ ਤਾਂ ਹੋਊਗੀ।
ਤੇ ਥੱਲੇ ਹੈ ਹੀ ਨਹੀਂ ਗੀ ਥੱਲੇ ਕੀ ਗਟਕਾ ਹੈ ਹੀ ਨਹੀਂ ਪੱਥਰ ਦੀ ਕਿਤੋਂ ਲੈਂਦੀ
ਜੇ ਦੋ ਇੰਚੀ ਗਟਕਾ ਤੇ ਦੋ ਇੰਚੀ ਸੈਂਡ ਪੈਂਦੀ, ਉਹ ਗਟਕਾ ਵੀ ਛੱਡ, ਦੋ ਇੰਚੀ ਪੈਂਦੀ ਕਿ ਨਹੀਂ ਪੈਂਦੀ ਇੱਥੇ? ਘੱਗਰ ਸੈਂਡ ਪੈਂਦੀ ਕਿ ਨਹੀਂ ਪੈਂਦੀ?
ਆਹ ਦੇ ਉੱਤੇ ਸਾਹਮਣੇ ਆਹ ਕੀ ਹੋਰ ਕੀ ਆਹ ਆਹ ਕਿਤੇ ਲੈਵਲ ਉੱਚਾ ਹੁੰਦਾ ਕਿਤੇ ਨੀਵਾਂ ਹੁੰਦਾ ਇਹਦਾ।
ਘੱਗਰ ਸੈਂਡ ਮੈਨੂੰ ਦੱਸ ਦੋ ਇੰਚ ਕਿਹੜੀ ਆ? ਆ ਤੀਹ ਸੈਂਟੀਮੀਟਰ ਵੀ ਨਹੀਂ ਆ, ਦਿਖਾ ਮੈਨੂੰ ਕਿਹੜੀ ਆ ਇਹ। ਲੈ, ਉੱਚਾ ਹੁੰਦਾ ਜੇ ਉਹ ਨੀਵੇਂ ਉੱਚੇ ਨੂੰ ਪੱਟਿਆ ਜਾਂਦਾ ਜੇ।
ਇਹ ਮਿੱਟੀ ਪੱਕੀ ਹੈ, ਕੱਢਣੀ ਪੈਣੀ ਹੈ ਮਿੱਟੀ ਦੇ ਤੂੰ ਹੀ ਨੰਬਰ
ਨੰਬਰ ਬਣਾਉਣ ਦੀ ਨਹੀਂ ਗੱਲ ਕੀ, ਜਿਹੜਾ ਕੰਮ ਸਹੀ।
ਕੋਈ ਨਹੀਂ ਬਾਈ, ਤੁਸੀਂ ਜਿਹੜਾ ਗੱਲ ਆਈ ਫੋਟੋ ਕੀ ਚੱਕਰ
ਹਾਂ, ਪਾਉਂਗਾ ਮੈਂ ਇਹ ਮਾਨ ਸਾਹਿਬ ਦੇ ਪੇਜ ਤੇ ਹੀ ਪਾਉਂਗਾ ਇਹ ਮੈਂ। ਕੋਈ ਇੱਕ ਇੰਚੀ ਦਿਖਾ ਦਿਓ ਜੀ, ਅੱਧੀ ਇੰਚੀ ਦਿਖਾ ਦਿਓ ਕਦੇ ਪਈ ਹੋਵੇ। ਆਹ ਲਓ, ਆਹ ਥੱਲੇ ਮਿੱਟੀ ਆ ਦੂਜੀ, ਆਹ ਲਓ।
ਉਹ ਵੀ ਇਹਨਾਂ ਦੇ ਜਿਹੜੀ ਪੁਰਾਣੀ ਬਣੀ ਸੀ ਸੜਕ, ਉੱਥੋਂ ਪੱਟ ਕੇ ਇਹਨਾਂ ਦੇ ਰੈਂਪ ਤੋੜ ਕੇ ਜਿਹੜੀ ਥੱਲੇ ਬਰਮ ਸੀਗੀ, ਬਰਮ ਦੇ ਉੱਤੇ ਲਾਈ ਜਾਂਦੇ ਆ। ਇਹ ਤਾਂ ਥੱਲੇ ਪਹਿਲੇ ਵਧੀਆ ਸੜਕ ਬਣੀ ਸੀ, ਉਹਦੇ ਉੱਤੇ ਲਾ ਦਿੰਦੇ ਪੱਟ ਕੇ ਲਾਉਣੀ, ਚਾਰ ਇੰਚੀ ਪੱਟਦੇ, ਫਿਰ ਇਹਨੂੰ ਪੱਟਿਆ ਤਿੰਨ ਤਿੰਨ ਫੁੱਟ ਡੂੰਘਾ ਬੈਠੂ ਨਾ। ਮੈਨੂੰ ਇਹ ਸਮਝ ਨਹੀਂ ਆਉਂਦੀ, ਜੇ ਪੱਕੀ ਸੜਕ ਤੇ ਟਾਇਰ ਲੱਗ ਜਾਂਦੀ ਫਿਰ ਕਿਤੇ ਬੈਠਣੀ ਸੀ। ਪਹਿਲਾਂ ਉਹਨੂੰ ਤਿੰਨ ਫੁੱਟ ਪੱਟਤਾ, ਹੁਣ ਕੱਚੀ ਦੇ ਉੱਤੇ ਲਾਈ ਜਾਂਦੇ, ਨਾ ਘੱਗਰ ਸੈਣ ਨਾ ਕੋਈ ਗਟਕਾ। ਜਦ ਰਿਹਾ ਸੀਗਾ ਮੇਰੇ ਨਾਲ ਮਨੀਮ ਤੇ ਅਸੀਂ ਘੱਗਰ ਸੈਣ ਪਾਈ। ਆਹ ਦਿਖਾਓ, ਆਹ ਖੇਤ ਵਾਲੀ ਰੇਤ ਆ ਇਹ। ਕੋਈ ਬੰਦਾ ਇਹਨੂੰ ਕੋਈ ਮਾੜੇ ਤੋਂ ਮਾੜਾ ਠੇਕੇਦਾਰ ਵੀ ਆ ਕੇ ਕਹਿ ਦੇਵੇ ਕਿ ਘੱਗਰ ਸੈਣ ਹੈ ਤੇ ਮੈਂ ਉਹਦੀ ਲੱਤ ਥੱਲੇ ਨਿਕਲ ਜੂੰਗਾ, ਰਾਜਨੀਤੀ ਛੱਡ ਦੂੰਗਾ। ਐਡਾ ਯਾਰ ਘੋਰ ਪੁਲਿਸ ਵਾਲਾ ਕਰ ਰਿਹਾ ਉਹ ਕਿ ਜਿਵੇਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਇਹ ਦੁਨੀਆ ਤੇ ਵੱਖਰਾ ਕੋਈ ਠੇਕੇਦਾਰ ਹੈ, ਵੱਖਰਾ ਮਨੀਮ ਆ ਜਿਹੜਾ ਬਣਾ ਰਿਹਾ। ਵੀਆਈਪੀ ਰੋਡ ਆ, ਡੀਸੀ ਸਾਹਿਬ ਲੰਘਦੇ, ਐਸਐਸਪੀ ਸਾਹਿਬ ਲੰਘਦੇ ਆ, ਉੱਥੇ ਆ ਕਰ ਰਹੇ ਤੇ ਬਾਕੀ ਜਗ੍ਹਾ ਤੇ ਕੀ ਕਰਦੇ ਹੋਣੇ? ਮਾਨ ਸਾਹਿਬ, ਇਹ ਬੇਨਤੀ ਹੈ ਮਾਨ ਸਾਹਿਬ ਕਿ ਇਹ ਬੰਦੇ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਇਹਦੇ ਨਾਲ ਸੰਬੰਧਿਤ ਹੈ, ਚਾਹੇ ਠੇਕੇਦਾਰ ਹੈ ਚਾਹੇ ਹੋਰ ਅਫਸਰ ਹੈ, ਕਾਰਵਾਈ ਹੋਣੀ ਚਾਹੀਦੀ ਹੈ ਇੱਥੇ। ਆ ਦੇਖੋ ਉੱਤੋਂ।
ਬਾਈ।